ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਕਿਵੇਂ ਹੋ? ਠੀਕ ਠਾਕ ਹੋ? ਪਰਮਾਤਮਾ ਸਾਰਿਆਂ ਨੂੰ ਠੀਕ ਠਾਕ ਰੱਖੇ। ਦੇਖੋ ਬਾਰਿਸ਼, ਇੰਨੀ ਗਰਮੀ ਸੀ, ਹਾ ਹਾ ਹਾ। ਆ ਤਾਂ ਪਰਮਾਤਮਾ ਪੁੰਨ ਹੀ ਲੈ ਲਿਆ ਤੂੰ, ਹੱਦੋਂ ਵੱਧ ਗਰਮੀ ਸੀ। ਆਏ ਹਾਏ ਹਾਏ, ਮੀਂਹ, ਖੁਸ਼ੀ ਖੁਸ਼ੀ। ਅਸੀਂ ਗਏ ਸੀ ਬਠਿੰਡੇ, ਇੰਨਾ ਬੁਰਾ ਹਾਲ ਹੈ ਸਰਦਾਰ ਜੀ ਨਾ, ਰਾਤ ਦਾ ਦਰਦ ਹੋਈ ਜਾਂਦਾ ਸੀ ਫਿਰ। ਤੇ ਈਕੋ ਕਰਾਈ ਹੈ, ECG ਕਰਾਈ ਹੈ। ਉਹ ਕਹਿੰਦੇ ਕੋਈ ਗੱਲ ਨਹੀਂ, ਹੌਲੀ ਹੌਲੀ ਸੈੱਟ ਹੋ ਜਾਊਗਾ, ਮਾੜੀ ਮਾੜੀ ਆਉਂਦੀ ਹੈ ਨਾ ਪ੍ਰੋਬਲਮ, ਉਹ ਕਹਿੰਦੇ ਹਜੇ। ਤੇ ਦਰਖਤਾਂ ਦਾ ਬੁਰਾ ਹਾਲ ਹੋਇਆ ਪਿਆ ਰਸਤੇ 'ਚ, ਉੱਥੇ ਇੰਨੀ, ਉੱਥੇ ਗੱਲ ਕਰੋ ਏਸੀ ਸੀ, ਗੱਡੀ ਵਾਲਾ ਏਸੀ ਤਾਂ। ਅਸੀਂ ਤੁਰੇ ਵੀ 1 ਵਜੇ ਨਾ ਫਟਾਫਟ, ਜਦ ਨਹੀਂ ਠੀਕ ਹੋਏ ਇੱਥੇ ਦਵਾਈ ਨਾਲ, ਫਿਰ ਲੈ ਕੇ ਗਏ ਫਟਾਫਟ। ਤੇ ਬੁਰਾ ਹਾਲ ਹੋਇਆ ਪਿਆ ਸੀ, ਇੰਨੀ ਜ਼ਿਆਦਾ ਗਰਮੀ ਸੀ। ਤੇ ਲੱਗਦਾ ਹੀ ਸੀ ਬਾਰਿਸ਼ ਦਾ ਮੌਸਮ, ਇੰਨੀ ਗਰਮੀ ਸੀ। ਹਾਏ, ਮੇਰੇ ਬੂਟਿਆਂ ਨੂੰ ਪਾਣੀ ਪੈ ਗਿਆ। ਲਾਈਟ ਤਾਂ ਗਈ ਹੋਈ ਆ, ਅੰਦਰ ਗਰਮੀ ਆ ਕਮਰੇ 'ਚ। ਤੇ ਪਰ ਮੌਸਮ ਸੋਹਣਾ ਹੋ ਜਾਣਾ, ਇੰਨੇ ਇੰਨੇ ਪੱਖਿਆਂ ਦੀ ਹਵਾ, ਏਸੀ ਵੀ ਕੰਮ ਕਰਨੋਂ ਹਟ ਗਏ ਸੀ, ਇੰਨੀ ਗਰਮੈਸ਼ ਹੋ ਗਈ ਸੀ। ਰਾਤ ਸਾਰਾ ਸੁੱਤੇ ਨਹੀਂ, ਹੁਣ ਵਿਚਾਰੇ ਗਰਮੀ 'ਚ ਸੁੱਤੇ ਪਏ। ਪੱਖੇ ਦੀ ਹਵਾ, ਹੁਣ ਤਾਂ ਏਸੀ, ਆਪਣਾ ਇਨਵਰਟਰ ਹੈ, ਪਰ ਲਾਈਟ ਪਤਾ ਨਹੀਂ ਕਦੋਂ ਕੁ ਦੀ ਗਈ ਹੋਈ ਹੈ। ਦੇਖੋ, ਇਹ ਬੜੀ ਖੁਸ਼ੀ ਦੀ ਗੱਲ ਹੋਈ ਮੈਨੂੰ ਤਾਂ ਮੀਂਹ ਦੇਖ ਕੇ। ਨੀਂਦ ਆਉਂਦੀ ਸੀ ਗਰਮੀ ਜ਼ਿਆਦਾ ਕਰਕੇ। ਹੁਣ ਦੇਖ ਸੂਰਜ ਵੀ ਚਮਕਦਾ ਤੇ ਮੀਂਹ ਵੀ ਪਈ ਜਾਂਦਾ, ਦੋਨੇ ਪਾਸੇ ਹੋ ਰਿਹਾ। ਚਲੋ ਕੋਈ ਗੱਲ ਨਹੀਂ, ਮੌਸਮ ਤਾਂ ਠੰਡਾ ਹੋਊਗਾ ਨਾ, ਪੱਖਿਆਂ ਦੀ ਹਵਾ ਠੰਡੀ ਹੋਊਗੀ, ਕੂਲਰ ਏਸੀਆਂ ਦੀ ਹਵਾ ਠੰਡੀ ਹੋਊਗੀ। ਚਲੋ ਜੀ, ਅਸੀਂ ਆਏ 5 ਵਜੇ। ਪਹਿਲਾਂ ਤਾਂ ਆ ਕੇ ਮੈਂ ਚਾਹ ਬਣਾਈ, ਚਾਹ ਪੀ ਕੇ ਸਰਦਾਰ ਜੀ ਨੂੰ ਗੋਲੀ ਦਿੱਤੀ, ਉੱਥੇ ਦਿੱਤੀ ਇੱਕ, ਇੱਕ ਇੱਥੇ ਦਿੱਤੀ। ਠੀਕ ਹੈ ਹੁਣ ਕਹਿੰਦੇ, ਹੁਣ ਸੁੱਤੇ ਪਏ, ਰਾਤ ਸੁੱਤੇ ਨਹੀਂ, ਮੈਨੂੰ ਵੀ ਨਹੀਂ ਉਠਾਇਆ ਵੀ ਭਾਈ ਮੇਰੇ ਦਰਦ ਹੁੰਦਾ, ਮੈਂ ਤਾਂ ਤੜਕੇ ਦੱਸਿਆ। ਤੇ ਫਿਰ ਮੈਂ ਗੁਰਦੁਆਰਾ ਸਾਹਿਬ ਨਹੀਂ ਗਈ, ਮੈਂ ਨਹਾ ਕੇ ਪਾਠ ਕਰ ਲਿਆ। ਚੱਲੀ ਸੀ ਜਦੋਂ ਕਹਿੰਦੇ ਮੇਰੇ ਤਾਂ ਰਾਤ ਦਾ ਦਰਦ ਹੋਈ ਜਾਂਦਾ, ਫਿਰ ਮੇਰਾ ਜੀਅ ਨਹੀਂ ਕੀਤਾ। ਮੈਂ ਕਿਹਾ ਪਰਮਾਤਮਾ ਪਿੱਛੋਂ ਵੀ ਤੇ ਕਰਮ ਚੰਗੇ ਹੁੰਦੇ ਜਿਹੜੇ ਕੋਲੇ ਮੇਰੇ ਹੁੰਦੀ ਤੋਂ ਹੀ ਪ੍ਰੋਬਲਮ ਹੁੰਦੀ ਆ। ਆਹ ਦੇਖੋ ਬੱਦਲ ਗੱਜਦਾ ਨਾ, ਅਜੇ ਕਿਤੇ ਮੀਂਹ ਪੈ ਰਿਹਾ। ਉਹ ਜਿਮੂ ਆ ਬੈਠਾ ਸੀ, ਜਿਮੂ ਆ ਬੈਠਾ ਸੀ ਗਰਮੀ ਚ, ਗਰਮੀ ਚ, ਗਰਮੀ ਚ। ਹੈਂ, ਗਰਮੀ ਹੁੰਦੀ ਆ? ਕੋਈ ਨਾ ਪੁੱਤ, ਲਾਈਟ ਆ ਜੂ ਹੁਣ ਜਦੋਂ ਹਨੇਰੀ ਬੰਦ ਹੋ ਗਈ, ਹੁਣ ਲਾਈਟ ਆ ਜੂ। ਚੰਗਾ, ਜਾ ਪਾਣੀ ਪੀ ਲੈ। ਅੱਜ ਮੈਂ ਨਵਾਇਆ ਬਹੁਤ ਔਖਾ। ਰੋਟ ਖਾਂਦੇ, ਮਨੀ ਦੇ ਗਿਆ ਸੀ, ਰੋਟ ਕਹਿੰਦੇ ਨੇ।
ਦਿਮਾਗ ਖਾਣ ਵਾਲਾ। ਅੱਛਾ। ਵਿਚਾਰੀ ਕੰਚਨ ਕੁਮਾਰੀ ਬਿਹਾਰ ਦੀ ਗੋਰੀ ਚਿੱਟੀ ਪਤਾ ਨਹੀਂ ਕਿਵੇਂ ਨਿਕਲੀ ਹੋਈ ਸੀ ਤੇ ਕਹਿੰਦੇ ਕਨਫਰਮ ਨਹੀਂ ਹੋ ਰਿਹਾ, ਪਤਾ ਨਹੀਂ ਸੁਸਾਈਡ ਕੀਤਾ। ਸੁਸਾਈਡ ਕਿਉਂ ਕੀਤਾ? ਭਾਈ ਅੰਮ੍ਰਿਤਪਾਲ ਸਿੰਘ ਮਹਿਰੋਂ ਦਾ ਬਿਆਨ ਆ ਗਿਆ ਵੀ ਸੋਧਾ ਲਾਇਆ ਹੋਇਆ ਇਹਨੂੰ ਕਿਸੇ ਨੇ, ਸੋਧਾ ਲਾਇਆ ਇਹਨੂੰ, ਲਾਉਣਾ ਵੀ ਸੀ ਉਹਨਾਂ ਨੇ। ਬਹੁਤ ਇਹਨੂੰ ਸਮਝਾ ਰਹੇ ਸੀ, ਬਹੁਤ ਪੁੱਠਾ ਸਿੱਧਾ ਹੀ ਬੋਲਦੀ ਸੀ। ਸਭ ਤੋਂ ਵੱਡਾ ਇਹਨਾਂ ਨੂੰ ਦੁੱਖ ਇਹ ਹੋਇਆ ਵੀ ਇਹ ਕੌਰ ਕਿਉਂ ਲਾਉਂਦੀ, ਇਹਨੇ ਨਾਂ ਕਿਉਂ ਬਦਲਿਆ, ਸਾਡੀਆਂ ਬੀਬੀਆਂ ਨੂੰ ਬਦਨਾਮ ਕਰਨ ਵਾਸਤੇ। ਤੇ ਇਹਨੇ ਲਾਤਾ ਸੋਧਾ, ਦੋ ਫੜ ਲਏ। ਉਹ ਕੋਈ ਗੱਲ ਨਹੀਂ, ਗੰਦ ਕੱਢਣ ਨਾਲ ਕੋਈ ਫਰਕ ਨਹੀਂ ਪੈਂਦਾ, ਜੇਲ੍ਹ ਕੱਟ ਲੈਣਗੇ, ਕੋਈ ਗੱਲ ਨਹੀਂ, ਸਾਲ 6 ਮਹੀਨੇ। ਪਰ ਗੰਦ ਤਾਂ ਨਿਕਲਿਆ ਨਾ, ਏਡੀਆਂ ਗੰਦੀਆਂ ਅਸ਼ਲੀਲ ਵੀਡੀਓ, ਕਿਉਂਕਿ ਆਪਾਂ ਨੂੰ ਦੇਖੋ, ਆਪਾਂ ਦੇਖਦੇ ਹਾਂ ਯੂਟਿਊਬ, ਹਰੇਕ ਹੀ ਦੇਖਦਾ, ਕੁਦਰਤੀ ਆ ਜਾਂਦੀਆਂ ਇਹੋ ਜਿਹੀਆਂ ਹੈ ਨਾ, ਇੰਸਟਾਗ੍ਰਾਮ ਹੈ, ਯੂਟਿਊਬ ਹੈ, ਆ ਜਾਂਦੀਆਂ। ਆਪਾਂ ਸੁਣਨ ਲੱਗੇ ਨੇ ਕਿ ਜੋ ਗੰਦ ਸੁਣਦੇ ਹਾਂ ਫਿਰ ਆਪਾਂ ਬੰਦ ਵੀ ਆਪਾਂ ਉਹਨੂੰ ਇੱਕਦਮ ਬਦਲਦੇ ਹਾਂ ਨਾ। ਤੇ ਇੱਕ ਆਪਾਂ ਨੂੰ ਇਹ ਆਦਤ ਆ ਵੀ ਫਟਾਫਟ ਸਬਸਕ੍ਰਾਈਬ ਕਰ ਲੈਂਦੇ ਹਾਂ, ਫਿਰ ਨਿਕਲ ਆਉਂਦੀਆਂ, ਇਹ ਵੀ ਬਹੁਤ ਮਾੜੀ ਗੱਲ ਆਪਣੇ ਵਾਸਤੇ। ਉਹ ਫਿਰ ਇੰਨੀ ਖਿੱਚ ਚੜ੍ਹਦੀ ਦੇਖ ਕੇ ਵੀ ਇੰਨਾ ਗੰਦ ਬੋਲਦੀ ਹੈ ਨਾ, ਵੀ ਬੱਚੇ ਹਰ ਇੱਕ ਮੋਬਾਈਲ, ਛੋਟੇ ਛੋਟੇ ਬੱਚੇ ਦੇਖੀ ਜਾਂਦੇ ਮੋਬਾਈਲ, ਹੁਣ ਤਾਂ ਹੱਥ 'ਚ ਲਈ ਬੈਠੇ ਆ। ਅਸੀਂ ਇੱਕ ਇਹ ਪੁੱਠੀ ਆਦਤ ਪਾ ਤੀ। ਜਿੰਮੂ, ਜਿੰਮੂ ਗਿਆ ਬਾਹਰ। ਓਏ ਜਿੰਮੂ। ਪਰ ਇਹੋ ਜਿਹੀ ਮੈਲ ਨੂੰ ਖਤਮ ਕੀਤੇ ਸਹੀ ਆ। ਗੰਦ ਨੂੰ ਕੱਢੇ, ਗੰਦ ਹੀ ਹੁੰਦਾ, ਗੋਰੇ ਚਿੱਟਾ ਨਹੀਂ ਇਕੱਲਾ ਦੇਖਣਾ, ਚਮੜੀ ਨਹੀਂ ਦੇਖਣੀ। ਇਹਦੀਆਂ ਹਰਕਤਾਂ ਸਮਾਜ ਨੂੰ ਕੀ ਦੇਣਾ, ਇਹਦੀ ਕੀ ਸਮਾਜ ਨੂੰ ਸਮਝਾਉਂਦੀ ਆ। ਮੌਤ ਵੀ ਉਹੋ ਜਿਹੀ ਹੋਈ ਆ ਜਿਹੋ ਜਿਹੀ ਦੇਖ ਇਹਨੇ ਕੌਰ ਲਾਇਆ ਸੀ ਨਾ, ਕੌਰ ਦਾ ਇਹਨੂੰ ਦੇ ਲਾ ਵੀ ਪਰਮਾਤਮਾ ਨੇ ਇਹੋ ਜਿਹਾ ਕੌਰ ਲਾ ਕੇ ਜਾਣ ਕੇ ਜਾਅਲੀ ਬਣ ਕੇ ਕੌਰ ਤੇ ਇਹਨੇ ਇਹੋ ਜਿਹਾ ਗੰਦ ਬਕਦੀ ਸੀ, ਇਹਨੂੰ ਉਹੋ ਜਿਹੀ ਸਜ਼ਾ ਮਿਲ ਗਈ ਪਰਮਾਤਮਾ ਵੱਲੋਂ। ਦੇਖ, ਕੌਰ ਗੁਰੂ ਸਾਹਿਬ ਨੇ ਦਿੱਤਾ ਕੌਰ ਸਿੱਖ ਧਰਮ ਦੇ ਵਿੱਚ, ਗੁਰੂ ਗੋਬਿੰਦ ਸਿੰਘ ਜੀ ਨੇ ਕੌਰ, ਇਸਤਰੀ ਕੌਰ ਤੇ ਮਰਦ ਨੂੰ ਸਿੰਘ, ਇਹ ਗੁਰੂ ਸਾਹਿਬ ਨੇ ਦਿੱਤਾ, ਠੀਕ ਆ। ਪਰ ਇਹ ਜਣੀ ਖਣੀ ਜਿਹੜੀ ਉੱਠ ਕੇ ਬਿਹਾਰਨ, ਪੰਜਾਬ ਜੋ ਵੀ ਆ, ਪੰਜਾਬ 'ਚ ਰਹਿ ਪਈ, ਉਹਨੂੰ ਚੱਕ ਕੇ ਕੌਰ ਲਾ ਲਿਆ। ਕੌਰ ਦੀ ਦੇਣ ਪਤਾ ਕਿੱਡੀ ਵੱਡੀ ਆ? ਮਾਂ ਬੀਬੀ ਹਰਸ਼ਰਨ ਕੌਰ ਸੀ, ਚਲੋ ਉਹ ਵੀ ਵੈਸੇ ਹਿੰਦੂ ਸੀ, ਤੇ ਉਹ ਹਰਸ਼ਰਨ ਕੌਰ ਸੀ ਤੇ ਉਹਦੀ ਪਤਾ ਕਿੱਡੀ ਵੱਡੀ ਦੇਣ ਆ, ਹਿੰਦੂ ਤੋਂ ਸਿੱਖ ਬਣੀ ਬੀਬੀ।
ਉਹ ਇੱਦਾਂ ਨਹੀਂ ਕੋਈ ਹੁੰਦਾ ਗਾ ਵੀ ਜੇ ਕੋਈ ਕਿਸੇ ਨੇ ਪਿੱਛੇ ਤੇ ਕੌਰ ਲਾ ਲਿਆ, ਪਰ ਉਹ ਤਾਂ ਮਾਤਾ ਹਰਸ਼ਰਨ ਕੌਰ ਦੀ ਪਤਾ ਕਿੱਡੀ ਦੇਣ ਆ, ਉਹਨੇ ਕਿੰਨੇ ਜ਼ੁਲਮ ਸਹੇ ਆ ਅਤੇ ਉਹਨੇ ਕਿੰਨੇ ਸਿੰਘਾਂ ਦਾ ਸੰਸਕਾਰ ਕੀਤਾ। ਉਹਨੂੰ ਵੀ ਅੱਗ ਦੇ ਵਿੱਚ ਉਵੇਂ ਸੁੱਟਤਾ ਫਿਰ ਜ਼ਾਲਮਾਂ ਨੇ। ਇਹ ਆ ਕੌਰ ਦਾ। ਅੱਜ ਮੀਂਹ ਕਾਫੀ ਪੈ ਗਿਆ, ਛੜਾਕਾ ਜਿਹਾ ਕਿਤੇ ਹੋਰ ਪੈ ਗਿਆ, ਮੌਸਮ ਥੋੜ੍ਹਾ ਜਿਹਾ ਠੰਡਾ ਹੋ ਗਿਆ ਤੇ ਮਾੜੀ ਕੂਲਰ ਦੀ ਹਵਾ ਵੀ ਠੰਡੀ ਸੀ। ਅੱਗੇ ਦੇਖੋ, ਚੱਲ ਅੰਦਰ ਜੇ ਮਾਰੇ ਲਵਾ ਕੇ ਖੜ ਜਾਂਦਾ ਬਾਹਰ। ਚਲੋ ਅੰਦਰ, ਹੈਂ, ਚੱਲ ਅੰਦਰ ਚਲੋ। ਨਿੱਖਰ ਜਿਹੀ ਮਾੜੇ ਜਿਹੇ ਨੇ, ਨਹੀਂ ਉਹਨਾਂ ਤਾਂ ਨਹੀਂ ਪਿਆ ਖੁੱਲ੍ਹ ਕੇ, ਮਾੜਾ ਮੋਟਾ ਜਿਹਾ ਪਿਆ। ਚੱਲ ਆ ਜਾ, ਆ ਜਾ, ਭੱਜ ਗਿਆ। ਮਾਊ ਕਿੱਥੇ ਆ? ਮਾਊ ਕਿੱਥੇ ਆ? ਕਿੱਥੇ ਮਾਊ? ਛਿਪਕਲੀ। ਮਾਊ ਕਿੱਥੇ ਆ? ਉਹ ਸੀ, ਉਹਦੇ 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 ਭੱਜ ਕੇ ਮਾਊ। ਚੱਲ ਮਾਊ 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 ਮਾਊ, ਆ ਜਾ ਆ ਜਾ ਆ ਜਾ ਆ ਜਾ, ਕੁਛ ਨਹੀਂ, ਭੱਜ ਕੇ ਆ ਜਾ, ਭੱਜ ਕੇ ਆ ਜਾ, ਆ ਜਾ, ਆ ਜਾ, ਭੱਜ ਕੇ ਭੱਜ ਕੇ ਭੱਜ ਕੇ, ਕੋਈ ਮਾਊ ਨਹੀਂ ਹੁੰਦਾ। ਜਿਮੂ ਭੱਜਿਆ। ਉਹ ਤਾਂ ਇੰਨੇ ਨਾ ਕਿੰਨਾ ਗੁੰਮ ਸੀ ਨਿਕਲੇ, ਪਰ ਹਵਾ ਠੰਡੀ ਹੁੰਦੀ। ਆ ਜਾ, ਮੈਂ ਤੈਨੂੰ ਕਿਹਾ ਫਿਰ ਸੁਣਦਾ ਨਹੀਂ। ਚੱਲ ਚੱਲ ਆ ਇੱਧਰ, ਫਿਰ ਸੁਣਦੀ ਨਹੀਂ ਗੱਲ। ਆ ਜਾਓ ਆ ਜਾਓ ਆ ਜਾਓ। ਚਲੋ ਜੀ ਅੰਦਰ ਚੱਲੀਏ, ਚਲੋ ਏਸੀ ਚੱਲਦਾ, ਏਸੀ ਚਲਾਇਆ ਪੁੱਤ, ਏਸੀ ਚੱਲੋ। ਕੀ ਹਾਲ ਹੋਈ ਜਾਂਦਾ ਇਹਦਾ। ਚਲੋ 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 ਏਸੀ ਚ ਦੇਖਣ, ਸਿੱਧੀ ਏਸੀ ਚ ਆਊਗੀ। ਲਓ ਜੀ, ਹੋਰ ਕੋਈ ਖਬਰ ਨਹੀਂ ਇਹਨਾਂ ਨੂੰ। ਕਮਲ ਕੁਮਲ ਜਿਹੜੀ ਕਿ ਕਮਲ ਤਾਂ ਨਹੀਂ ਮੈਂ ਉਹਨੂੰ ਕਹਿੰਦੀ, ਕੰਚਨ ਕੁਮਾਰੀ ਦੀ ਕੋਈ ਖਬਰ ਆ ਰਹੀ ਹੈ। ਉਹਨੂੰ ਐਂ ਕਰਤਾ, ਉਹਨੂੰ ਐਂ ਮਾਰਤਾ। ਹੁਣ ਜਿਹੜਾ ਗਲਤ ਕੰਮ ਕਰੂਗਾ ਉਹਦਾ ਕੁਛ ਨਾ ਕੁਛ ਉਹਦਾ ਪਰਮਾਤਮਾ ਲਊਗਾ ਹੀ ਇਮਤਿਹਾਨ। ਅੱਛਾ, ਇਹ ਤਾਂ ਜਹਾਜ਼ ਦੀ ਹੈ। ਚਲੋ ਜੀ, ਪੀਣੇ ਪਾਣੀ, ਅਸੀਂ ਤੌੜੇ ਦਾ ਪਾਣੀ ਪੀਂਦੇ ਹਾਂ ਹਮੇਸ਼ਾ। ਹੁਣ ਸਰਦਾਰ ਜੀ ਨੇ ਦਵਾਈ ਦੂਈ ਕਰਕੇ ਨਾ ਇਹ ਮਾੜਾ ਜਿਹਾ ਮੰਗਣ ਲੱਗ ਜਾਂਦੇ ਠੰਡਾ ਪਾਣੀ, ਇਹਦੇ ਮਤਲਬ ਬੋਤਲ ਰੱਖਣੀ ਪੈਂਦੀ ਆ। ਬਸ ਮੈਂ ਲਾਉਣੀ ਚਾਹ। ਉਹ ਫਿਰਦਾ ਮਾਊ, ਉਹ ਮਾਊ, ਉਹ ਸੀ, ਉਹਦੇ ਮਾਊ, ਉਹ ਸੀ ਮਾਊ, ਉਹਦੇ ਮਾਊ ਆ ਜਾ ਭੱਜ ਕੇ। ਉਹ ਸੀ ਮਾਊ, ਉਹ ਆ ਗਿਆ ਮਾਊ, ਮਾਊ। ਹਾਏ, ਵਿੱਚ ਵੱਜਣਾ ਸੀ। ਕਿੱਥੇ ਮਾਊ?
ਦੇਖ, ਉੱਥੇ ਪੀ ਪਾਣੀ। ਪਾਣੀ ਪੀਣਾ? ਲੈ, ਉੱਥੇ ਨਹੀਂ ਹੱਥ ਲਾਉਣਾ। ਦੌੜੇ ਨੂੰ ਮੂੰਹ ਲਾਉਂਦੀ ਹੈ। ਉਹ ਦੌੜੇ ਨੂੰ ਤਾਂ ਨਹੀਂ, ਉਹਦੇ ਉੱਥੋਂ ਪਾਣੀ ਦਾ ਡੁੱਲਦਾ ਦਾ ਸਿਰ ਦਾ। ਲੈ ਕੇ ਜਿੰਮਾ ਪਾਣੀ ਪੀਊਗਾ। ਆਹ ਪਰ ਬਹੁਤ ਮਾੜਾ ਜਿਹੜਾ ਹਾਦਸਾ ਹੈ ਨਾ ਜਹਾਜ਼ 'ਚ, ਦੇਖ ਲਓ, ਇੱਕ ਇਹਨੂੰ ਕਹਿੰਦੇ ਰੱਬ। ਕਈ ਲੋਕ ਕਹਿੰਦੇ ਤਾਂ ਵੀ ਰੱਬ ਕਿੱਥੇ ਆ, ਰੱਬ ਦਿਖਾਓ, ਇਹਨੂੰ ਕਹਿੰਦੇ ਰੱਬ। ਵੀ ਇੰਨਿਆਂ ਚੋਂ ਇੰਨਾ ਭਿਆਨਕ ਹਾਦਸਾ ਤੇ ਉਹ 'ਚ ਇੱਕ ਬਚ ਗਿਆ। ਦੇਖੋ, ਆਹ ਮੈਂ ਕੱਪੜੇ ਧੋਤੇ ਸੀਗੇ, ਕੱਲ੍ਹ ਨੂੰ ਲਾਉਂਗੀ ਤੇ ਹਜੇ ਤਾਂ ਟਾਈਮ ਲੱਗਿਆ। ਸਰਦਾਰ ਜੀ ਹੋ ਗਏ ਸੀ ਰਾਤ ਫੇਰ ਬਿਮਾਰ, ਫਿਰ ਇਹਨਾਂ ਨੂੰ ਲੈ ਕੇ ਚਲਾ ਚਲ ਆ ਜਾ, ਆਜੋ ਆਜੋ ਆਜੋ। ਮਾਊ ਕਿੱਥੇ ਆ? ਮਾਊ ਕਿੱਥੇ ਆ? ਕਿੱਥੇ ਮਾਊ? ਉਹ ਸੀ, ਉਹਦੇ ਫਿਰਦਾ ਨਿੱਕਾ ਜਿਹਾ। ਆ ਜਾ, ਉਹ ਸੀ ਉਹਦੇ। ਕਿੱਥੇ ਮਾਊ? ਚਲੋ ਜੀ, ਵੀਡੀਓ ਵਧੀਆ ਲੱਗੇ ਸਬਸਕ੍ਰਾਈਬ ਕਰੋ, ਸ਼ੇਅਰ ਕਰੋ, ਲਾਈਕ ਕਰੋ, ਕਮੈਂਟ ਕਰਿਓ। ਉਹ ਸੀ, ਉਹ ਨਿੱਕਾ ਜਿਹਾ ਮਾਊ, ਉਹਦੇ, ਉਹ ਸੀ, ਉਹਦੇ ਉਹਦੇ ਉਹਦੇ। ਇਹ ਦਿਸ ਗਿਆ। ਕਿੱਥੇ ਮਾਊ? ਚੱਲ ਮਾਊ। ਧੋਣ ਵਾਲੇ ਕੱਪੜੇ ਨਾ ਖਰਾਬ ਕਰਦੀ। ਚੱਲ ਆ ਜਾ, ਆ ਜਾ, ਆ ਜਾ, ਆ ਜਾ। ਚੱਲ ਭੱਜੇ ਭੱਜੇ, ਕੁਛ ਨਹੀਂ ਬਾਹਰ ਆ ਜਾ। ਭੱਜ ਕੇ ਭੱਜ ਕੇ। ਵੇ ਲੈ ਸੰਗਲੀ ਲੈ ਪਟਾ। ਆ ਲੈ, ਲੈ ਫੜ ਚੀਜੀ, ਆ ਦੇ। ਆ ਜਾ ਆ ਜਾ ਆ ਜਾ, ਆ ਜਾ, ਭੱਜ ਕੇ ਉਰੇ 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 ਉਰੇ, ਲੈ ਫੜ। ਸੁਣਦਾ ਨਹੀਂ ਤੂੰ? ਇੱਕ ਵਾਰੀ ਗੱਲ ਨਹੀਂ ਸੁਣਦਾ। ਤੈਨੂੰ ਮੈਂ ਕਿਹਾ ਸੂਰਿਆ, ਉਰੇ ਉਰੇ, ਲੈ ਫੜ। ਮਾਰਿਆ ਮੰਮੀ ਨੇ ਭੋਲੂ ਭੋਲੂ ਦੇ ਕਾਕੇ ਦੀ ਕਾਕੇ ਪੱਪਲ। ਕੀ ਆ ਗਿਆ? ਇਹ ਆ ਗਿਆ ਮੇਰਾ ਮੁਖੜਾ, ਸੋਹਣਾ ਮੁਖੜਾ, ਮੇਰਾ ਮੁਖੜਾ, ਸੋਹਣਾ ਮੁਖੜਾ। ਲੈ ਲੈ, ਆ ਜਾ, ਆ ਦੇ। ਜੀ ਮੈंने ਬਿਸਕੁਟ ਕਿਹਾ, ਭੱਜ ਕੇ ਆ ਦੇ ਬਿਸਕੁਟ। ਪਿਓਰ ਪਿੱਟਾ। ਲੈ ਵੀ। ਸਪੈਸ਼ਲ ਬੈੱਡ ਇਹਦਾ ਹੀ ਆ। ਚੱਲ ਖਾ ਲਾ। ਚਲੋ ਜੀ, ਖਾ ਲਓ, ਖਾ ਲਓ, ਖਾ ਲਓ, ਖਾ ਲਓ। ਲੈ ਚਲੋ ਜੀ, ਬੈਠ ਕੇ ਖਾਊਗਾ ਹੈ ਬੁੜਾ ਮੁੰਡਾ।